ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਝੰਡੇ ਉੱਪਰ ਚੱਕ ਲਓ, ਕਿਉਂਕਿ ਕਵਰੇਜ ਕਰਨੀ ਹੈ, ਪੱਤਰਕਾਰ ਭਰਾਵਾਂ ਨੇ ਫੋਟੋ ਲੈਣੀ ਹੈ। ਨਾਅਰਿਆਂ ਦਾ ਜਵਾਬ ਨਾਅਰਿਆਂ 'ਚ ਦਿਓ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ
ਗਲਤ ਕਰ ਰਹੀ ਹੈ, ਅਸੀਂ ਗਲਤ ਨੂੰ ਵੀ ਸਹੀ ਕਹਿਣਾ ਹੈ। ਅਸੀਂ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ।
ਆਪਸ ਵਿੱਚ ਜੇ ਇਹਨਾਂ ਦਾ ਵਖਰੇਵਾਂ ਕਰਨਾ ਹੋਵੇ ਤਾਂ ਵਖਰੇਵਾਂ ਨਹੀਂ ਹੁੰਦਾ। ਜੇ ਅੱਜ ਕਿਸੇ ਨੂੰ ਕੋਈ ਭੁਲੇਖਾ ਸੀ ਕਿ ਅਸੀਂ ਆਮ ਆਦਮੀ ਦੀ ਸਰਕਾਰ ਬਣਾ ਕੇ ਬਹੁਤ ਵਧੀਆ ਜਿਹੜਾ ਹੈਗਾ ਰਾਜ ਲੈ ਆਵਾਂਗੇ, ਉਹ ਸਾਡਾ ਨਿਕਲ ਚੁੱਕਿਆ ਹੈ। ਤੇ ਕਿਸਾਨ ਗਏ ਨੇ ਕੱਲ੍ਹ ਪਰਸੋਂ ਚੌਥੇ ਦੇ ਜਿਹੜੇ ਉੱਥੇ ਜਾ ਰਹੇ ਨੇਗੇ ਦਿੱਲੀ ਦੇ ਵਿੱਚ, ਮੇਰੀ ਭੈਣ ਬੋਲ ਕੇ ਗਈ ਹੈ, ਡਰੋਨਾਂ ਦੇ ਨਾਲ ਉਹਨਾਂ ਤੇ ਜਿਹੜਾ ਹੈਗਾ ਉਹ ਛਿੱਟੇ ਜਾ ਰਹੇ ਨੇ ਅੱਥਰੂ ਗੈਸ ਦੇ ਗੋਲੇ। ਤੇ ਹਰਿਆਣੇ ਦਾ ਮੰਤਰੀ ਕਹਿ ਰਿਹਾ ਹੈ, ਕੱਲ੍ਹ ਦਾ ਪੰਜਾਬੀ ਟ੍ਰਿਬਿਊਨ ਅਖਬਾਰ ਪੜ੍ਹੀ ਹੈ ਜੇ, ਅਨਿਲ ਵਿਜ, ਮੈਂ ਤਾਂ ਕਹੂੰਗਾ ਵਿਜ ਨਹੀਂ, ਉਹ ਬਿੱਜੂ ਹੀ ਹੈ। ਉਹ ਅਨਿਲ ਵਿਜ ਕਹਿ ਰਿਹਾ ਹੈ, ਵੱਡਾ ਖਤਰਾ ਹੋ ਗਿਆ ਜੇ ਮੁੱਖ ਮੰਤਰੀ ਨੇ ਮਾੜਾ ਮੋਟਾ ਕੋਈ ਲਿਖ ਕੇ ਭੇਜਿਆ ਹੋਣਾ ਹੈ। ਜੇ ਤੁਸੀਂ ਕੰਡਿਆਲੀਆਂ ਤਾਰਾਂ ਲਾਉਣੀਆਂ ਨੇ, ਜੇ ਤੁਸੀਂ ਕਿੱਲ ਜਿਹੜੇ ਹੈਗੇ ਆ ਸੜਕਾਂ ਤੇ ਠੋਕਣੇ ਨੇ, ਤੇ ਜਿਹੜੇ ਲੋਕਾਂ ਦੀਆਂ ਛਾਤੀਆਂ ਦੇ ਵਿੱਚ ਕਿੱਲ ਠੁਕੇ ਹੋਏ ਨੇ, ਉਹ ਕਿੱਲਾਂ ਨੂੰ ਲੰਘ ਕੇ ਜਾਣਗੇ।
ਅੱਜ ਅਸੀਂ ਸਾਡੀ ਟ੍ਰੇਡ ਯੂਨੀਅਨ ਨੇ ਭਾਰਤ ਬੰਦ ਦੀ, ਕਿਸਾਨ ਸੰਯੁਕਤ ਮੋਰਚੇ ਦੀ ਭਾਰਤ ਬੰਦ ਦੀ ਕਾਲ ਤੇ ਮਲੇਰਕੋਟਲੇ ਟਰੱਕ ਯੂਨੀਅਨ ਦੇ ਵਿੱਚ ਅਸੀਂ ਮੁਕੰਮਲ ਤੌਰ ਤੇ ਬੰਦ ਕੀਤਾ ਗਾ ਤੇ ਅਸੀਂ ਸਾਰੀਆਂ ਟ੍ਰੇਡ ਯੂਨੀਅਨਾਂ, ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ ਸਾਰੇ ਲੋਕਾਂ ਨੇ ਸਾਨੂੰ ਪੂਰਾ ਸਹਿਯੋਗ ਕੀਤਾ। ਅੱਜ ਤੁਸੀਂ ਪ੍ਰੈਸ ਵਾਲੇ ਵੀਰ ਦੇਖ ਹੀ ਰਹੇ ਹੋ ਵੀ ਕਿਵੇਂ ਇਕੱਠ, ਲੋਕ ਹੁੰਮ ਹੁਮਾ ਕੇ ਆਪਣੀਆਂ ਦੁਕਾਨਾਂ ਬੰਦ ਕਰਕੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਜਥੇ ਬਣਾ ਬਣਾ ਕੇ ਆ ਰਹੇ ਨੇ। ਸਾਡੇ ਮਲੇਰਕੋਟਲੇ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ, ਅੱਜ ਉਹ ਵੀ ਸਬਜ਼ੀ ਮੰਡੀ ਦੀ ਕਮੇਟੀ ਨੇ, ਪ੍ਰਧਾਨ ਨੇ ਐਲਾਨ ਕਰਕੇ ਬੰਦ ਕੀਤੀ ਹੋਈ ਆ। ਉਹਨਾਂ ਲੋਕਾਂ ਨੇ ਵੀ ਅੱਜ ਸਾਰਾ ਸਾਡਾ ਸਮਰਥਨ ਕਰਿਆ। ਇਹ ਹੁਣ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਅੱਜ ਜਿਹੜੀ 16 ਫਰਵਰੀ ਦੀ ਬੰਦ ਦੀ ਕਾਲ ਆ, ਇਹਨੂੰ ਸਫਲ ਕਰਨ ਵਾਸਤੇ ਸਾਰੇ ਭਾਰਤ 'ਚ ਕੀਤੀ ਜਾ ਰਹੀ ਆ। ਕਿਉਂ ਕੀਤੀ ਜਾ ਰਹੀ ਆ? ਵੀ ਸਾਡੇ ਦੇਸ਼ ਦੀ ਬੀਜੇਪੀ ਤੇ ਆਰਐਸਐਸ ਦੀ ਜਿਹੜੀ ਸਰਕਾਰ ਆ, ਸਾਡੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਦੈੜ ਰਹੀ ਆ, ਮੰਗ ਨਹੀਂ ਦੇ ਰਹੀ। ਆਪਾਂ ਜ਼ਿਆਦਾ ਇਸ ਵੱਲ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਮੀਡੀਆ ਦਾ। ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਜਿਹੜੀ ਬੀਜੇਪੀ ਆ, ਇਹ ਆਰਐਸਐਸ ਦੇ ਵਿੱਚੋਂ ਨਿਕਲੀ ਹੋਈ ਆ। ਇਹ ਉਹਦਾ ਏਜੰਡਾ ਜਿਹੜਾ ਦੇਸ਼ 'ਚ ਲਾਗੂ ਕਰਨਾ ਚਾਹੁੰਦੇ ਨੇ, ਉਹ ਦੇਸ਼ ਨੂੰ ਹਿੰਦੂ ਰਾਸ਼ਟਰ ਵੱਲ ਧੱਕਣਾ ਚਾਹੁੰਦੇ ਨੇ। ਦੇਖੋ, ਦੇਸ਼ ਨੂੰ ਅਗਰ ਜੇ ਉਹ ਸਾਡਾ ਹਿੰਦੁਸਤਾਨ ਸਾਰੇ ਧਰਮਾਂ ਦਾ ਗੁਲਦਸਤਾ, ਜਿਹਨੂੰ ਉਹ ਇੱਕ ਹਿੰਦੂ ਰਾਸ਼ਟਰ ਵੱਲ ਲਿਜਾ ਕੇ ਆਪਦੀ ਹੀ ਨੀਤੀ ਅਪਣਾਉਣਾ ਚਾਹੁੰਦੇ ਨੇ, ਉਹ ਤਾਂ ਸਾਡੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨ ਰਹੇ। ਇਹੋ ਜਿਹੀ ਸਰਕਾਰ ਨੂੰ, ਬੇਈਮਾਨ ਨੂੰ ਅਸੀਂ ਕਿਵੇਂ ਮੰਨਾਂਗੇ, ਜਿਹੜੇ ਸਾਡੇ ਮਜ਼ਦੂਰਾਂ ਦਾ, ਸਾਡੇ ਕਿਸਾਨਾਂ ਦਾ, ਸਾਡੇ ਘੱਟ ਗਿਣਤੀਆਂ ਦਾ ਘਾਣ ਕਰ ਰਹੀ ਆ। ਸਿੱਧਾ ਜਦ ਵੀ ਗੱਲ ਕਰ ਲਓ, ਬੀਜੇਪੀ ਦਾ ਕੋਈ ਨੇਤਾ ਮੀਡੀਆ 'ਚ ਬੈਠਾ ਬੋਲਦਾ ਤਾਂ ਉੱਥੇ ਹਿੰਦੂ ਮੁਸਲਮਾਨ ਦੀ ਉਹ ਗੱਲ ਹੁੰਦੀ ਆ, ਨਾ ਸਾਡੇ ਕਿਸਾਨਾਂ ਦੀ ਗੱਲ ਹੁੰਦੀ ਆ, ਨਾ ਸਾਡੇ ਮਜ਼ਦੂਰਾਂ ਦੀ ਗੱਲ ਹੁੰਦੀ ਆ, ਨਾ ਦੁਕਾਨਦਾਰਾਂ ਦੀ ਗੱਲ ਹੁੰਦੀ ਆ। ਬੈਂਕਾਂ ਨੇ, ਬੈਂਕਾਂ ਨੂੰ ਲੁੱਟ ਕੇ ਪ੍ਰਾਈਵੇਟ ਕਰ ਕਰ ਬੰਦ ਕੀਤੀਆਂ ਜਾ ਰਹੀਆਂ ਨੇ। ਅੱਜ ਸਾਨੂੰ ਬੈਂਕਾਂ ਦਾ ਵੀ ਬਹੁਤ ਵੱਡਾ ਸਮਰਥਨ ਆ ਮਲੇਰਕੋਟਲੇ 'ਚ, ਉਹ ਵੀ ਬਹੁਤ ਸਾਥੀ ਬੈਂਕਾਂ ਬੰਦ ਕਰਕੇ ਉਰੇ ਆਏ ਨੇ। ਇਹ ਜਿਹੜੀ ਬੀਜੇਪੀ ਸਰਕਾਰ, ਮੈਂ ਸਾਡੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੋ ਗਲਤੀਆਂ ਪਹਿਲਾਂ ਹੋ ਗਈਆਂ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਪੈਣਾ ਬੀਜੇਪੀ ਤੋਂ। ਆਉਣ ਵਾਲਾ 2024 ਦਾ ਇਲੈਕਸ਼ਨ ਆ ਜਿਹੜਾ, ਉਹ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਖਦੇੜਨ ਵਾਸਤੇ ਤਾਂ ਸਾਨੂੰ ਸਾਰਿਆਂ ਨੂੰ ਇੱਕ ਮੁੱਠ ਹੋਣਾ ਪੈਣਾ। ਜੇ ਅਸੀਂ ਇੱਕ ਮੁੱਠ ਹੋਵਾਂਗੇ ਤਾਂ ਇਹ ਬੇਈਮਾਨਾਂ ਨੂੰ ਅਸੀਂ ਸਾਡੇ ਦੇਸ਼ ਚੋਂ ਖਦੇੜ ਕੇ ਸਿੱਟਾਂਗੇ। ਸਾਡਾ ਜੋ ਸੰਵਿਧਾਨ ਆ, ਅਸੀਂ ਦੇਸ਼ ਨੂੰ ਉਹਦੇ ਮੁਤਾਬਕ ਆ ਜਿਹੜਾ ਸਾਰੇ ਮੰਨਦੇ ਰਹਾਂਗੇ। ਬੀਜੇਪੀ ਦੇ ਜਿਹੜੇ ਵੀ ਨੇਤਾ ਬੈਠੇ ਸਟੇਜਾਂ 'ਤੇ ਬੋਲਦੇ ਨੇ, ਉਹਨਾਂ ਦੇ ਮੂੰਹ 'ਚੋਂ ਕਦੇ ਕਿਸਾਨ ਦੀ ਗੱਲ ਸੁਣੀ ਆ? ਕਦੇ ਮਜ਼ਦੂਰ ਦੀ ਗੱਲ ਸੁਣੀ ਆ? ਜਦ ਵੀ ਗੱਲ ਕਰਦੇ ਨੇ ਹਿੰਦੂ ਮੁਸਲਮ, ਰਾਮ ਮੰਦਿਰ ਬਣਾਤਾ, ਕਦੇ ਕਰਨਗੇ ਅਸੀਂ ਫਲਾਨੇ ਸਟੇਟ ਦਾ ਫਲਾਨਾ ਨਾਂ ਰੱਖਤਾ। ਇਹ ਤੋਂ ਇਲਾਵਾ ਮੋਦੀ, ਬੀਜੇਪੀ, ਆਰਐਸਐਸ ਨੂੰ ਕੁਛ ਆਉਂਦਾ? ਇਹ ਤੋਂ ਇਲਾਵਾ ਕੁਛ ਨਹੀਂ ਆਉਂਦਾ।
ਕਿਸਾਨ ਜਥੇਬੰਦੀਆਂ ਨੇ ਧਰਨਾ ਦਿੱਤਾ ਹੈ ਸ਼ੰਭੂ ਬਾਰਡਰ ਦੇ ਉੱਪਰ ਐਮਐਸਪੀ ਨੂੰ ਲੈ ਕੇ, ਕੀ ਕਹੋਗੇ ਇਹਦੇ ਬਾਰੇ?
ਨਹੀਂ, ਉਹਦੇ ਵਾਸਤੇ ਅਸੀਂ ਸਾਰੇ ਦੇਖੋ, ਜਿਹੜੀ ਅੱਜ ਆਹ ਬੰਦ ਦੀ ਕਾਲ ਆ, ਇਹ ਸਾਰੇ ਭਾਰਤ ਬੰਦ ਦੀ ਕਾਲ, ਉਹਨਾਂ ਦਾ ਅਸੀਂ ਸਮਰਥਨ ਵੀ ਕਰਦੇ ਹਾਂ। ਅਗਰ ਬੀਜੇਪੀ ਸਰਕਾਰ ਉਹਨਾਂ ਤੇ ਕੋਈ ਜ਼ਿਆਦਾ ਇਦਾਂ ਦਾ ਜਿਹੜਾ ਰਵੱਈਆ ਲਗਾਤਾਰ ਕਰਦੀ ਰਹੂਗੀ ਤਾਂ ਸਾਡੀ ਟ੍ਰੇਡ ਯੂਨੀਅਨ ਦੇ ਜਿਹੜੇ ਲੀਡਰ ਨੇ ਤੇ ਸੰਯੁਕਤ ਮੋਰਚੇ ਦੇ ਲੀਡਰ ਨੇ ਅੱਗੇ ਵੀ ਮੀਟਿੰਗ ਕਰਕੇ ਜੋ ਕਾਲ ਦੇਣਗੇ ਤਾਂ ਅਸੀਂ ਇਹ ਜਿਹੜਾ ਬੈਰੀ ਜ਼ਾਲਮ ਬੈਠਾ ਉਹਨੂੰ ਫਿਰ ਜਵਾਬ ਉਹਦੇ ਵਾਲੀ ਗੋਲੀ ਦੇ ਵਿੱਚ ਹੀ ਅਸੀਂ ਜਵਾਬ ਦੇਵਾਂਗੇ।
16 ਤਰੀਕ ਨੂੰ ਲੈ ਕੇ ਭਾਰਤ ਬੰਦ ਥਾ, ਇਸ ਤੋਂ ਬਾਅਦ ਅਗਲਾ ਪੜਾਅ ਕੀ ਹੋਊਗਾ ਜਥੇਬੰਦੀ ਦਾ?
ਅਗਲਾ ਪੜਾਅ ਸਾਡੀਆਂ ਟ੍ਰੇਡ ਯੂਨੀਅਨ ਦੇ ਤੇ ਸੰਯੁਕਤ ਮੋਰਚੇ ਦੀ ਜਿਹੜੀ ਲੀਡਰਸ਼ਿਪ ਆ, ਉਹ ਅਗਲਾ ਪੜਾਅ ਤੈਅ ਕਰਕੇ ਜੋ ਦੱਸਣਗੇ ਉਹ ਤੁਹਾਨੂੰ ਦੱਸਿਆ ਜਾਊ।
ਅੱਜ ਕਿੰਨੀ ਕੁ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਜੀ?
ਅੱਜ ਕੋਈ ਜਥੇਬੰਦੀ ਬਚੀ ਹੋਈ ਨਹੀਂ ਹੈਗੀ ਸਾਡੇ ਸ਼ਹਿਰ ਦੇ ਵਿੱਚ ਕੋਈ ਵੀ। ਸਾਡੇ ਦੁਕਾਨਦਾਰ ਵੀ, ਤੁਸੀਂ ਦੇਖਿਆ ਵੀ ਸਬਜ਼ੀ ਮੰਡੀ ਕਦੇ ਬੰਦ ਹੁੰਦੀ ਦੇਖੀ ਆ? ਅੱਜ ਸਾਡੇ ਸਬਜ਼ੀ ਮੰਡੀ ਦੀ ਯੂਨੀਅਨ ਨੇ, ਸਾਰੇ ਵੀਰਾਂ ਨੇ ਸਾਡਾ ਡਟ ਕੇ ਸਮਰਥਨ ਕਰਿਆ, ਸਬਜ਼ੀ ਮੰਡੀ ਬੰਦ ਆ। ਆ ਤੁਹਾਡੇ ਸਾਹਮਣੇ ਟਰੱਕ ਯੂਨੀਅਨ ਆ, ਸਾਡੇ ਟਰੱਕ ਯੂਨੀਅਨ ਦੇ ਵਿੱਚ ਸਵੇਰ ਤੋਂ ਕੋਈ ਟਰੱਕ ਦੀ ਪੁਕਾਰ ਨਹੀਂ ਕੀਤੀ ਗਈ, ਸਾਰੇ ਕੀ ਕਹਿੰਦੇ ਨੇ ਬੰਦ ਕੀਤੀ ਹੋਈ ਆ।